ਇਸ ਵਾਰ ਵਿਜੀਲੈਂਸ ਨੇ ਉਸ ਸਬ ਇੰਸਪੈਕਟਰ ਨੂੰ, ਉਸ ਥਾਣੇਦਾਰ ਨੂੰ ਕਾਬੂ ਕੀਤਾ ਹੈ ਜਿਹੜਾ ਬਾਜ ਨਹੀਂ ਸੀ ਆਉਂਦਾ। ਪਹਿਲਾਂ ਵੀ ਲੱਖ ਰੁਪਏ ਦੀ ਰਿਸ਼ਵਤ ਲੈਣ ਦਾ ਦੋਸ਼ੀ ਹੈ ਤੇ ਹੁਣ ਫੇਰ ਉਸਨੇ 50,000 ਰੁਪਏ ਰਿਸ਼ਵਤ ਲਈ ਤੇ ਇਸ ਵਾਰ ਕਾਬੂ ਆ ਗਿਆ। ਪਹਿਲਾਂ ਕਿਹੜੇ-ਕਿਹੜੇ ਪੁੱਠੇ ਕੰਮ ਕੀਤੇ, ਚੰਨ ਚਾੜ੍ਹੇ, ਉਹ ਵੀ ਹੁਣ ਗੱਲਾਂ ਬਾਹਰ ਆਉਣਗੀਆਂ ਕਿਉਂਕਿ ਤਫਤੀਸ਼ ਹੋਣੀ ਬਾਕੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ ਸਬ ਇੰਸਪੈਕਟਰ ਕੁਲਵੰਤ ਸਿੰਘ, ਜਿਹੜਾ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕਾਬੂ ਕੀਤਾ ਗਿਆ ਵਿਜੀਲੈਂਸ ਦੇ ਵੱਲੋਂ। ਸਬ ਇੰਸਪੈਕਟਰ 50,000 ਰੁਪਏ ਰਿਸ਼ਵਤ ਲੈਂਦਾ ਵਿਜੀਲੈਂਸ ਵੱਲੋਂ ਕਾਬੂ ਕੀਤਾ ਜਾਂਦਾ ਹੈ। ਪੰਜਾਬ ਵਿਜੀਲੈਂਸ ਵੱਲੋਂ ਇਹ ਖੁਦ ਜਾਣਕਾਰੀ ਦਿੱਤੀ ਗਈ ਹੈ ਕਿ ਸੋਮਵਾਰ ਨੂੰ ਪੁਲਿਸ ਕਮਿਸ਼ਨਰੇਟ ਦਫ਼ਤਰ ਅੰਮ੍ਰਿਤਸਰ ਦੀ ਆਰਥਿਕ ਅਪਰਾਧ ਸ਼ਾਖਾ ਵਿਖੇ ਤਾਇਨਾਤ ਸਬ ਇੰਸਪੈਕਟਰ ਕੁਲਵੰਤ ਸਿੰਘ ਨੂੰ ਅੰਮ੍ਰਿਤਸਰ ਸਿਟੀ ਨੂੰ 50,000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦਿਆਂ ਕਿਹਾ ਗਿਆ ਕਿ ਉਕਤ ਮੁਲਜ਼ਮ ਸਬ ਇੰਸਪੈਕਟਰ ਨੂੰ ਸੂਰਜ ਮਹਿਤਾ ਵਾਸੀ ਗੋਪਾਲ ਦਾਸ ਰੋਡ ਅੰਮ੍ਰਿਤਸਰ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ। ਸ਼ਿਕਾਇਤਕਰਤਾ ਨੇ ਜੋ ਵਿਜੀਲੈਂਸ ਨੂੰ ਦੱਸਿਆ, ਵਿਜੀਲੈਂਸ ਨੇ ਅੱਗੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਕਤ ਪੁਲਿਸ ਮੁਲਾਜ਼ਮ ਹਾਈ ਕੋਰਟ ਤੋਂ ਉਸ ਦੇ ਪਿਤਾ ਦੀ ਗ੍ਰਿਫਤਾਰੀ ਤੇ ਅੰਤਰਿਮ ਸਟੇ ਮਿਲਣ ਤੋਂ ਬਾਅਦ ਪੁਲਿਸ ਜਾਂਚ ਵਿੱਚ ਸ਼ਾਮਲ ਹੋਣ ਅਤੇ ਇਸ ਮੁਕੱਦਮੇ ਵਿੱਚ ਨਿਯਮਤ ਜ਼ਮਾਨਤ ਲੈਣ ਵਿੱਚ ਮਦਦ ਕਰਨ ਬਦਲੇ 50,000 ਰੁਪਏ ਰਿਸ਼ਵਤ ਦੀ ਮੰਗ ਕਰ ਰਿਹਾ ਸੀ। ਸ਼ਿਕਾਇਤਕਰਤਾ ਨੇ ਵਿਜੀਲੈਂਸ ਬਿਊਰੋ ਨੂੰ ਦੱਸਿਆ ਕਿ ਉਕਤ ਥਾਣੇਦਾਰ ਉਸ ਦੇ ਪਿਤਾ ਦੁਆਰਾ ਉਹਨਾਂ ਦੀ ਸਾਂਝੀ ਫਰਮ ਵਿੱਚ ਭਾਈਵਾਲਾਂ ਵਿਰੁੱਧ ਦਰਜ ਇੱਕ ਵੱਖਰੇ ਕੇਸ ਵਿੱਚ ਵੀ ਮਦਦ ਦੇਣ ਦੇ ਨਾਮ ਹੇਠ ਪਹਿਲਾਂ ਹੀ 1 ਲੱਖ ਰੁਪਏ ਦੀ ਰਿਸ਼ਵਤ ਲੈ ਚੁੱਕਾ ਹੈ। ਔਰ ਵਿਜੀਲੈਂਸ ਨੇ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਸ ਸ਼ਿਕਾਇਤ ਦੀ ਮੁੱਢਲੀ ਜਾਂਚ ਤੋਂ ਬਾਅਦ ਅੰਮ੍ਰਿਤਸਰ ਰੇਂਜ ਤੋਂ ਵਿਜੀਲੈਂਸ ਬਿਊਰੋ ਦੀ ਟੀਮ ਨੇ ਜਾਲ ਵਿਛਾਇਆ ਤੇ ਸਬ ਇੰਸਪੈਕਟਰ ਕੁਲਵੰਤ ਸਿੰਘ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਜੋ ਇੱਕ ਪ੍ਰਕਿਰਿਆ ਗ੍ਰਿਫਤਾਰ ਕਰਨ ਦੀ, ਉਸ ਨੂੰ ਪੂਰਾ ਕਰਦੇ ਹੋਇਆਂ 50,000 ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ ਜਾਂਦਾ ਹੈ। ਉਹਨਾਂ ਅੱਗੇ ਵੀ ਦੱਸਿਆ ਕਿ ਉਕਤ ਦੋਸ਼ੀ ਪੁਲਿਸ ਮੁਲਾਜ਼ਮ ਖਿਲਾਫ ਵਿਜੀਲੈਂਸ ਬਿਊਰੋ ਦੇ ਥਾਣਾ ਅੰਮ੍ਰਿਤਸਰ ਰੇਂਜ ਵਿਖੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਤੇ ਅਗਲੇਰੀ ਜਾਂਚ ਵੀ ਹਾਲੇ ਜਾਰੀ ਹੈ। ਇਸ ਦੇ ਵਿੱਚ ਪਤਾ ਲੱਗੇਗਾ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪੁੱਛਗਿੱਛ ਦੇ ਵਿੱਚ ਰਿਮਾਂਡ ਦੇ ਉੱਤੇ ਕਿ ਇਸ ਦੇ ਕੋਲੋਂ ਹੋਰ ਕੀ ਕੁਝ ਨਿਕਲਦਾ ਹੈ ਜਾਂ ਫਿਰ ਹੋਰ ਕੀ ਕੁਝ ਆਪਣੇ ਆਪ ਕਬੂਲਦਾ ਹੈ ਕਿ ਮੈਂ ਇਸ ਤੋਂ ਪਹਿਲਾਂ ਵੀ, ਕਿਉਂਕਿ ਡਿਊਟੀ ਸਬ ਇੰਸਪੈਕਟਰ ਦੀ ਕੋਈ ਇਹ ਪਹਿਲੇ ਦਿਨ ਦੀ ਨਹੀਂ ਸੀ, ਕਾਫੀ ਲੰਮੇ ਸਮੇਂ ਤੋਂ ਸੇਵਾਵਾਂ ਤੇ ਵਿੱਚ ਸੀ। ਔਰ ਕੀ ਇਹ ਪਹਿਲਾ ਦਿਨ ਸੀ ਇਸ ਦਾ ਰਿਸ਼ਵਤ ਲੈਣ ਦਾ ਜਾਂ ਇਸ ਤੋਂ ਪਹਿਲਾਂ ਵੀ? ਕਿਉਂਕਿ ਸ਼ਿਕਾਇਤਕਰਤਾ ਨੇ ਦੋਸ਼ ਲਾਇਆ ਕਿ ਇਸੇ ਮਾਮਲੇ ਦੇ ਵਿੱਚ 1 ਲੱਖ ਰੁਪਈਆ ਰਿਸ਼ਵਤ ਪਹਿਲਾਂ ਵੀ ਲੈ ਚੁੱਕਾ ਥਾਣੇਦਾਰ ਤੇ ਹੁਣ 50,000 ਰੁਪਏ ਫੇਰ ਕਿਸ ਢੰਗ ਦੇ ਨਾਲ ਮੰਗੇ ਗਏ, ਕਿਵੇਂ ਮੰਗੇ ਗਏ, ਕਿਵੇਂ ਉਸਨੇ ਕਿਹਾ ਕਿ ਮੈਂ ਇਸ ਕੰਮ ਦੇ ਵਿੱਚ ਤੁਹਾਡਾ ਸਹਿਯੋਗ ਕਰ ਦਿਆਂਗਾ ਪਰ ਇਸ ਬਦਲੇ ਮੈਨੂੰ ਪੈਸੇ ਚਾਹੀਦੇ ਨੇ। ਤੇ ਇਸੇ ਕਰਕੇ ਸਾਰੀ ਜਿਹੜੀ ਤਫਤੀਸ਼ ਮੁੱਢਲੀ ਪੂਰੀ ਕਰਦੇ ਹੋਇਆਂ ਵਿਜੀਲੈਂਸ ਨੇ ਕਾਰਵਾਈ ਕਰ ਦਿੱਤੀ ਤੇ ਸਬ ਇੰਸਪੈਕਟਰ ਕੁਲਵੰਤ ਸਿੰਘ ਵਿਜੀਲੈਂਸ ਦੇ ਅੜਿੱਕੇ ਚੜ੍ਹਦਾ ਤੇ ਕਾਬੂ ਆ ਗਿਆ ਆਖਰਕਾਰ। ਹੁਣ ਦੇਖਦੇ ਹਾਂ ਕਿ ਇਸ ਮੁਕੱਦਮਾ ਦਰਜ ਹੋਏ ਤੋਂ ਬਾਅਦ ਜਦੋਂ ਪੁੱਛਗਿੱਛ ਹੋਣੀ ਆ, ਉਸ ਦੇ ਵਿੱਚ ਹੋਰ ਕੀ ਕੁਝ ਕਬੂਲਦਾ ਕਿ ਇਸ ਤੋਂ ਪਹਿਲਾਂ ਥਾਣੇਦਾਰੀ ਕਰਦਿਆਂ, ਨੌਕਰੀ ਕਰਦਿਆਂ ਕਿਸ ਕਿਸ ਤੋਂ ਕਿੰਨੇ ਪੈਸੇ ਲਏ, ਕੀ ਉਸ ਦੀ ਜਿਹੜੀ ਖਾਤੇ ਵੀ ਚੈੱਕ ਕੀਤੇ ਜਾਣਗੇ, ਜਾਇਦਾਦ ਦੇ ਵੇਰਵੇ ਵੀ ਚੈੱਕ ਕੀਤੇ ਜਾ ਸਕਦੇ ਨੇ, ਕਿਉਂਕਿ ਕੰਮ ਹੀ ਇਹੀ ਹੈ ਪੁੱਛਗਿੱਛ ਦੇ ਵਿੱਚ ਕਿ ਉਸਨੇ ਆਪਣੀ ਮਿਹਨਤੀ ਕਮਾਈ ਨਾਲ ਕਿੰਨੀ ਜਾਇਦਾਦ ਬਣਾਈ ਹੈ ਔਰ ਇਸ ਤੋਂ ਇਲਾਵਾ ਕੀ ਉਸਨੇ ਕੋਈ ਹੋਰ ਜਾਇਦਾਦ ਬਣਾਈ ਜਾਂ ਨਹੀਂ ਬਣਾਈ। ਇਹਨਾਂ ਤਮਾਮ ਸਵਾਲਾਂ ਦੇ ਜਵਾਬ ਲੈਣ ਦੀ ਖਾਤਰ ਹੀ ਉਸ ਤੋਂ ਪੁੱਛਗਿੱਛ ਹੋਣੀ ਹੈ ਤੇ ਸਬ ਇੰਸਪੈਕਟਰ ਕੁਲਵੰਤ ਸਿੰਘ ਦੀਆਂ ਮੁਸ਼ਕਲਾਂ ਇਸ ਗ੍ਰਿਫਤਾਰੀ ਤੋਂ ਬਾਅਦ ਹੋਰ ਜ਼ਿਆਦਾ ਵੱਧ ਗਈਆਂ ਨੇ। ਇਸ ਬਾਬਤ ਵਿਜੀਲੈਂਸ ਦੀ ਜਿਹੜੀ ਕਾਰਵਾਈ ਰੂਟੀਨ ਦੇ ਵਿੱਚ ਹੋ ਰਹੀ ਹੈ, ਜ਼ਿਆਦਾਤਰ ਮਾਲ ਮਹਿਕਮੇ ਦੇ ਮੁਲਾਜ਼ਮ, ਕਰਮਚਾਰੀ ਜਾਂ ਫਿਰ ਕੋਈ ਪੁਲਿਸ ਚੌਂਕੀਆਂ ਦੇ ਜਾਂ ਪੁਲਿਸ ਥਾਣਿਆਂ ਦੇ ਜਿਹੜੇ ਫੜੇ ਜਾ ਰਹੇ ਨੇ ਲਗਾਤਾਰ ਮੁਲਾਜ਼ਮ, ਉਹਨਾਂ ਦੇ ਬਾਰੇ ਵਿਜੀਲੈਂਸ ਦੇ ਜਿਹੜੀ ਕਾਰਵਾਈ ਹੋ ਰਹੀ ਹੈ, ਤੁਹਾਡਾ ਕੀ ਸੁਝਾਅ ਹੈ ਕਿ ਇਸ ਤੋਂ ਇਲਾਵਾ ਵੀ ਹੋਰ ਵੀ ਕਦਮ ਚੁੱਕਣ ਦੀ ਲੋੜ ਹੈ ਜਾਂ ਫਿਰ ਜਿਹੜੀ ਵਿਜੀਲੈਂਸ ਕਾਰਵਾਈ ਲਗਾਤਾਰਤਾ ਦੇ ਵਿੱਚ ਕਰ ਰਹੀ ਹੈ ਉਹ ਕਾਫੀ ਸੰਤੁਸ਼ਟਪੂਰਵਕ ਹੈ, ਯਾਨੀ ਕਿ ਪੂਰੀ ਤਸੱਲੀ ਦੇ ਨਾਲ ਕੰਮ ਹੋ ਰਿਹਾ ਹੈ? ਇਸ ਦੇ ਬਾਰੇ ਤੁਹਾਡਾ ਨਿੱਜੀ ਤੌਰ ਦੇ ਉੱਤੇ ਕੀ ਮੰਨਣਾ ਹੈ? ਕੀ ਇਸ ਦੇ ਨਾਲ ਰਿਸ਼ਵਤ ਖੋਰੀ ਦੇ ਮਾਮਲੇ ਪਹਿਲਾਂ ਨਾਲੋਂ ਘਟ ਰਹੇ ਨੇ, ਰਿਸ਼ਵਤ ਘਟ ਰਹੀ ਹੈ ਸਰਕਾਰੀ ਦਫ਼ਤਰਾਂ 'ਚ ਜਾਂ ਉਸੇ ਤਰ੍ਹਾਂ ਬਰਕਰਾਰ ਹੈ? ਇਸ ਦੇ ਬਾਰੇ ਕੋਈ ਆਪਣਾ ਸੁਝਾਅ ਵੀ ਤੁਸੀਂ ਦੇਣਾ ਚਾਹੋ, ਨਿੱਜੀ ਤਜਰਬਾ ਸਾਂਝਾ ਕਰਨਾ ਚਾਹੋ ਤਾਂ ਉਹ ਵੀ ਕਮੈਂਟ ਬਾਕਸ ਦੇ ਜ਼ਰੀਏ ਸਾਂਝਾ ਕਰ ਸਕਦੇ ਹੋ। ਫਿਲਹਾਲ ਜਦ ਤੱਕ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।